3 ਸਾਲ ਦੇ ਬੱਚੇ ਦੀ ਜਿਹੜੀ ਡੈਥ ਦੀ ਖਬਰ ਆਈ ਸੀ, ਮਾਫ ਕਰਨਾ, ਅਸਲ 'ਚ ਨਵੇਂ ਸਾਲ ਦੇ ਉੱਪਰ ਹੋਇਆ ਸੀਗਾ ਤੇ ਮੀਡੀਆ ਦੇ ਵਿੱਚ ਜਿਹੜੀ ਖਬਰ ਹੈ, ਇਹ ਕੱਲ ਜਿਹੜੀ ਪ੍ਰਕਾਸ਼ਿਤ ਹੁੰਦੀ ਹੈ, 3 ਸਾਲ ਦਾ ਬੱਚਾ ਜਿਹੜਾ ਹੈ ਆਕਲੈਂਡ ਦੇ ਡੈਵਨਪੋਰਟ ਦੇ ਘਰ ਦੇ ਵਿੱਚ ਜਿਹੜਾ ਮ੍ਰਿਤਕ ਪਾਇਆ ਗਿਆ ਸੀਗਾ। ਸੋ ਸਭ ਤੋਂ ਜ਼ਿਆਦਾ ਸਵਾਲ ਖੜੇ ਹੁੰਦੇ ਨੇ ਪੇਰੈਂਟਿੰਗ ਤੇ ਸਾਡੀ ਜਿਹੜੀ ਜਿਸ ਤਰੀਕੇ ਨਾਲ ਅਸੀਂ ਬੱਚਿਆਂ ਦੀ ਦੇਖ ਰੇਖ ਕਰਦੇ ਹਾਂ ਉਸ ਦੇ ਉੱਪਰ, ਕਿਉਂਕਿ ਇੱਥੇ ਹੁਣ ਬੱਚੇ ਦੇ ਵਾਸਤੇ ਐਮਰਜੈਂਸੀ ਸਰਵਿਸਿਜ਼ ਨੂੰ ਸੱਦਿਆ ਤਾਂ ਗਿਆ ਸੀ ਡੈਵਨਪੋਰਟ ਦੇ ਵਿੱਚ, ਲੇਕਿਨ ਜਿਹੜੇ ਪ੍ਰਾਪਰਟੀ ਓਨਰ ਸੀ, ਹਾਲੇ ਇਸ ਮਾਮਲੇ ਦੀ ਤਹਿਕੀਕਾਤ ਜਾਰੀ ਹੈ ਤੇ ਪੁਲਿਸ ਨੇ ਜ਼ਿਆਦਾ ਜਿਹੜੀ ਹੈ ਉਹ ਸਾਨੂੰ ਜਿਹੜੀ ਜਾਣਕਾਰੀ ਨਹੀਂ ਦਿੱਤੀ, ਲੇਕਿਨ ਜਿੰਨੀ ਕੁ ਜਾਣਕਾਰੀ ਮਿਲੀ ਹੈ ਉਸ ਦੇ ਮੁਤਾਬਕ ਇਹ ਹੈ ਕਿ ਜਿਹੜੇ ਇਸ ਪ੍ਰਾਪਰਟੀ ਦੇ ਓਨਰ ਸੀਗੇ ਉਹ ਹੌਲੀਡੇ ਦੇ ਉੱਪਰ ਗਏ ਹੋਏ ਨੇ ਤੇ ਬੱਚਾ ਜਿਹੜਾ ਪ੍ਰਾਪਰਟੀ ਦੇ ਵਿੱਚ ਮ੍ਰਿਤਕ ਪਾਇਆ ਗਿਆ ਸੀ। ਸੋ ਇਹ ਆਪਸ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਹੁਣ ਇੱਥੇ ਜਿਹੜੇ ਆ ਉਹ ਪ੍ਰਸ਼ਨ ਜਿਹੜੇ ਉਹ ਖੜੇ ਕਰਦਾ ਹੈ ਤੇ ਜਿਵੇਂ ਸਾਨੂੰ ਇਸ ਦੇ ਬਾਰੇ ਹੋਰ ਜਾਣਕਾਰੀ ਮਿਲੇਗੀ, ਉਹ ਵੀ ਅਸੀਂ ਦੱਸਾਂਗੇ। ਲੇਕਿਨ ਇੱਕ ਹੋਰ ਟੌਡਲਰ, ਇੱਕ ਹੋਰ ਛੋਟੇ ਬੱਚੇ ਨੂੰ ਜਿਹੜਾ ਹੈ ਉਹ ਸਵਿਮਿੰਗ ਪੂਲ ਦੇ ਵਿੱਚ ਜਿਹੜਾ ਹੈ ਉਹ ਡੁੱਬ ਗਿਆ ਬੱਚਾ। ਤੇ ਹਾਂਜੀ, ਇਹ ਵਾਇਰਾਰਾਪਾ ਦੇ ਘਰ ਦੇ ਵਿੱਚ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਹੈ ਤੇ ਇਸ ਨੂੰ ਹਸਪੀਟਲ ਦੇ ਵਿੱਚ ਜਿਹੜਾ ਲਿਜਾਇਆ ਗਿਆ। 1 ਸਾਲ ਦਾ ਇਹ ਬੱਚਾ ਸੀਗਾ ਤੇ ਫਿਲਹਾਲ ਜਿਹੜੀ ਬਿਲਕੁਲ ਜੀ ਘਰ ਦੇ ਸਵਿਮਿੰਗ ਪੂਲ ਤਾਂ ਅਸੀਂ ਵੱਡੇ ਬਣਾ ਲੈਂਦੇ ਹਾਂ, ਲੇਕਿਨ ਅਸੀਂ ਇਸ ਧਿਆਨ ਨਹੀਂ ਰੱਖਦੇ ਕਿ ਬੱਚਿਆਂ ਸੇਫਟੀ ਜਿਹੜੀ ਹੈ ਉਹ ਉਸ
ਸੇਫਟੀ ਨੂੰ ਪਰ ਅੱਜ ਕੱਲ ਜ਼ਿਆਦਾ ਬਹੁਤ ਪੁਰਾਣਾ ਹੋਏਗਾ, ਕਿਉਂਕਿ ਜਿੰਨੇ ਵੀ ਜਿਨ੍ਹਾਂ ਦੇ ਸਾਈਡ ਤੇ ਰੇਲਿੰਗ ਜਾਂ ਸੇਫਟੀ ਨਹੀਂ ਹੈਗੀ, ਉੱਥੇ ਸੇਫਟੀ ਲੌਕ ਨਹੀਂ ਹੈਗੇ ਤੇ ਕਾਉਂਸਲ ਵੈਸੇ ਅਪਰੂਵ ਕਰਦੀ ਨਹੀਂ ਹੈ, ਬੰਦ ਕਰ ਦਿੱਤੇ ਗਏ ਨੇ।
ਸ਼ਾਇਦ ਕੁਝ ਅਨਕਨਸੈਂਟਡ ਵੀ ਕੁਝ ਲੋਕ ਕੰਮ ਕਰ ਲੈਂਦੇ ਨੇ ਨਾ। ਜਾਂ ਕੁਝ ਜਿਹੜੇ ਖਾਸ ਤੌਰ ਤੇ ਸਮਰ ਦੇ ਜਿਹੜੇ ਟੈਂਪਰੇਰੀ ਪੂਲਸ ਵਗੈਰਾ ਵੀ ਜਿਹੜੇ
ਟੈਂਪਰੇਰੀ ਪੂਲਸ ਜਿਹੜੇ ਆ, ਪੋਰਟੇਬਲ ਜਿਹੜੇ ਚੱਕਵੇਂ ਜਿਹੇ ਹੁੰਦੇ ਆ ਜੀ, ਇਹ ਵੀ ਹੋ ਸਕਦੇ ਆ। ਸੋ ਚਲੋ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ।